ਉੱਦਾਂ ਜੋ ਮਰਜ਼ੀ ਇੱਥੇ ਤੋੜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ ਜੀ? ਲਓ ਜੀ, ਆਪਾਂ ਲੈ ਕੇ ਆਏ ਹਾਂ ਜੀ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਘਰ ਦਾ, ਕੋਠੀ ਦਾ ਜਿਹੜਾ ਸਾਡਾ ਫਰੰਟ Mirror ਜਿਹਨੂੰ ਕਹਿੰਦੇ ਆ, ਪੂਰੀ ਘਰ ਦੀ ਲੁੱਕ ਗ੍ਰੇਸ ਜਿਸ ਚੀਜ਼ ਤੇ ਟਿਕੀ ਹੁੰਦੀ ਆ, ਉਹਨੂੰ ਕਹਿੰਦੇ ਆ ਫਰੰਟ ਤੇ ਜਿਹੜਾ Mirror ਲੱਗਾ ਹੁੰਦਾ। ਤੇ ਉਹ ਅੱਜ ਆਪਾਂ ਲਵਾਉਣ ਜਾ ਰਹੇ ਹਾਂ ਜੀ। ਉਹ ਪੈਂਡਿੰਗ ਸੀਗਾ ਤੇ ਜਦੋਂ ਕੋਠੀ ਬਣਾਈ, ਸ਼ਿਫਟ ਕੀਤਾ, ਉਹ ਆਪਣਾ Mirror ਰਹਿ ਗਿਆ ਸੀਗਾ, ਸ਼ੀਸ਼ਾ ਜਿਹੜਾ ਫਰੰਟ ਤੇ ਆਉਂਦਾ, ਜਿਹਨਾਂ ਸਾਰੀ ਕੋਠੀ ਦੀ ਲੁੱਕ ਨਿਕਲਦੀ ਆ। ਤੇ ਅੱਜ ਉਹ ਬੰਦੇ ਲਾਉਣ ਵਾਸਤੇ ਆਏ ਸੀਗੇ, ਆਰਡਰ ਦਿੱਤਾ ਸੀ, ਉਹ ਤਿਆਰ ਹੋ ਗਿਆ ਤੇ ਲੱਗੇ ਆ ਜੀ ਆਪਾਂ ਲਵਾਉਣ। ਤੇ ਤੁਹਾਨੂੰ ਦੱਸਦੇ ਹਾਂ ਜੀ ਕਿੱਦਾਂ ਲੱਗਦਾ, ਦਿਖਾਉਂਦੇ ਆ ਸਾਰਾ ਤੇ ਕਿੰਨੀ ਉੱਤੇ ਮਿਹਨਤ ਲੱਗਦੀ ਹੈ ਜੀ, ਕਿੱਦਾਂ ਬਣਿਆ ਸਾਰਾ, ਸਾਰਾ ਦਿਖਾਉਂਦੇ ਆ ਜੀ ਕਿੱਦਾਂ ਉਹ ਫਿੱਟ ਕਰ ਰਹੇ ਆ ਬੰਦੇ। ਤੇ ਕਿਸੇ ਨੇ ਬਣਵਾਉਣਾ ਵੀ ਹੋਇਆ ਤਾਂ ਤੁਸੀਂ ਦੱਸ ਦਿਓ, ਮੁੰਡੇ ਬਹੁਤ ਸੋਹਣਾ ਕੰਮ ਕਰਦੇ ਆ। ਤੇ ਬਾਕੀ ਤੁਸੀਂ ਦੇਖ ਹੀ ਲੈਣਾ ਵੀਡੀਓ ਦੇ ਵਿੱਚ, ਜ਼ਿਆਦਾ ਦੇਰ ਨਾ ਕਰਦੇ ਹੋਏ ਆਜੋ ਜੀ ਚੱਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਦੇਖ ਸਕਦੇ ਹੋ ਜੀ ਤੁਸੀਂ ਜਿਹੜੀ ਕੋਠੀ ਦੀ ਪੂਰੀ ਲੁੱਕ ਇਸ ਚੀਜ਼ ਤੇ ਟਿਕੀ ਆ, ਫਰੰਟ Mirror, ਜਿਹੜਾ ਫਰੰਟ ਤੇ ਸ਼ੀਸ਼ਾ ਲੱਗਾ ਹੁੰਦਾ, ਅੱਜ ਕੱਲ੍ਹ ਲੇਟੈਸਟ ਟੈਕਨੋਲੋਜੀ ਦਾ, ਲੇਟੈਸਟ ਡਿਜ਼ਾਈਨ ਦਾ ਜਿਹੜਾ ਲੱਗਦਾ, ਉਹ ਲਵਾ ਰਹੇ ਆ ਜੀ। ਤੇ ਤੁਹਾਨੂੰ ਦਿਖਾਉਂਦੇ ਆ ਜੀ ਫੁੱਲ ਵਲੌਗ ਦੇ ਵਿੱਚ, ਆਜੋ ਜੀ।
ਲਿਆ।
ਆਹ ਦੇਖ ਸਕਦੇ ਹੋ ਤੁਸੀਂ, ਜਿੱਦਾਂ ਲੋਕਾਂ ਦਾ ਜਿੰਨਾ ਹੁੰਦਾ ਉਹਦੇ ਨਾਲੋਂ ਕਾਫੀ ਆਪਾਂ ਉੱਚਾ ਰੱਖਿਆ ਥੋੜਾ, ਵਧੀਆ ਲੱਗਦਾ ਥੋੜਾ ਉੱਚਾ ਨਾ। ਬਾਈ, ਕਿੰਨਾ ਨਾਰਮਲ ਨਾਲੋਂ ਕਿੰਨਾ ਉੱਚਾ ਰੱਖਿਆ?
ਨਾਰਮਲ ਨਾਲੋਂ ਆਪਣਾ ਹੈਗਾ 2-3 ਇੰਚ ਉੱਚਾ ਹੈ।
3 ਇੰਚ ਉੱਚਾ, ਠੀਕ ਆ। ਜਿੱਦਾਂ ਮੰਨ ਲਓ ਮੀਂਹ ਹਨੇਰੀ ਆਉਂਦਾ, ਇਹ ਡਿੱਗਦਾ ਤਾਂ ਨਹੀਂ?
ਨਹੀਂ ਨਹੀਂ, ਕਿਤੇ ਨਹੀਂ ਜਾਊਗਾ ਇਹ।
ਓਕੇ, ਪੱਕਾ ਜੋੜ ਲਾਉਣੇ ਫੈਵੀਕੋਲ ਹਨਾ?
ਵੈਲਡਿੰਗ ਕਰਾਂਗੇ।
ਲੱਗਦਾ ਹੈ। ਨਾਲੇ ਭਾਜੀ ਹਾਈਟ ਵਧੀਆ ਆ, ਥੋੜੀ ਉੱਚੀ ਰੱਖਣੀ ਚਾਹੀਦੀ ਆ।
ਹਾਈਟ ਸੋਹਣੀ ਵਧੀਆ ਲੱਗਦੀ।
ਨਿੱਕੇ ਹੱਥ ਫਿਰ ਟੈਨਸ਼ਨ ਨਹੀਂ ਰਹਿੰਦੀ ਆ।
ਤੇ ਬਾਕੀ ਬਾਈ ਆਪਣੇ ਜਿੱਦਾਂ ਮੰਨ ਲਓ ਕਿਸੇ ਨੇ ਲਵਾਉਣਾ ਹੋਵੇ ਤੇ ਤੁਹਾਡੀ ਦੁਕਾਨ ਵਗੈਰਾ ਕਿੱਥੇ ਆ, ਤੇ ਆਪਣਾ ਮਾੜਾ ਦੱਸ ਦਿਓ, ਮੋਬਾਈਲ ਨੰਬਰ ਦੇ ਦਿਓ ਜੀ।
ਸਾਈਂ ਮੰਦਰ ਖੁਰਲੇ ਕਿੰਗਰੇ, ਮੋਬਾਈਲ ਨੰਬਰ ਹੈਗਾ 9877826202।
ਸਾਈਂ ਮੰਦਰ ਨੀਅਰ ਖੁਰਲਾ ਕਿੰਗਰਾ, ਹਨਾ?
ਹਾਂਜੀ।
ਠੀਕ ਆ ਜੀ, ਇੱਥੇ ਬਾਈ ਉਹਨਾਂ ਦੀ ਦੁਕਾਨ ਤੁਸੀਂ ਦੇਖ ਸਕਦੇ ਹੋ। ਬਾਈ ਉਹਨਾਂ ਦਾ ਸਾਰਾ ਸਮਾਨ ਵੀ ਆ ਸਾਰਾ ਲਾਉਣ ਨੂੰ, ਦੇਖ ਸਕਦੇ ਹੋ। ਬਹੁਤ ਵਧੀਆ ਬਾਈ ਹੋਣੀ ਕੰਮ ਕਰਦੇ ਆ ਤੇ ਬਹੁਤ ਕੋਠੀਆਂ ਦੇ ਵਿੱਚ ਬਾਈ ਉਹਨਾਂ ਨੇ ਕੰਮ ਕੀਤਾ। ਜੇ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਆ ਦੇਖ ਸਕਦੇ ਹੋ, ਹਰ ਇੱਕ ਇੰਸਟਰੂਮੈਂਟ ਵੀ ਇਹਨਾਂ ਦੇ ਕੋਲ ਅਵੇਲੇਬਲ ਆ, ਦੇਖ ਸਕਦੇ ਹੋ। ਪਹਿਲਾਂ ਬਾਈ ਉਹਨਾਂ ਨੇ ਆ ਫਿੱਟ ਕੀਤੇ ਸਟੀਲ ਦੇ, ਜਿਹਦੇ ਵਿੱਚ ਇਹ ਖੜਾ ਹੁੰਦਾ ਸ਼ੀਸ਼ਾ।
ਬਾਈ, ਕਿੰਨੇ ਇੰਚੀ ਦਾ ਹੁੰਦਾ ਇਹ?
ਇਹ ਸ਼ੀਸ਼ਾ?
ਹਾਂ।
ਇਹ ਸਰ 12 mm ਦਾ ਹੈਗਾ, ਅੱਧੀ ਇੰਚੀ।
12 mm, ਅੱਧੀ ਇੰਚੀ।
ਜੀ ਸਰ।
ਬਸ ਠੀਕ ਹੈ ਰਾਜੂ, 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 2 ਮਿੰਟ ਜ਼ੀਰੋ ਕਰ ਦਿੱਤਾ।
ਠੀਕ ਹੈ। ਇਸ ਚੀਜ਼ ਤੇ ਸਾਰੀ ਕੋਠੀ ਦੀ ਗ੍ਰੇਸ ਟਿਕੀ ਹੁੰਦੀ ਆ, ਕਿਉਂਕਿ ਫਰੰਟ ਤੇ ਸ਼ੀਸ਼ਾ ਇੱਕ ਅਲੱਗ ਹੀ ਗੱਲਬਾਤ ਬਣਾਉਂਦਾ। ਅੱਜ ਕੱਲ੍ਹ ਜਿਹੜੀਆਂ ਤੁਹਾਨੂੰ ਪਤਾ ਹੀ ਲੇਟੈਸਟ ਡਿਜ਼ਾਈਨ ਦੀਆਂ ਜਿੰਨੀਆਂ ਵੀ ਕੋਠੀਆਂ ਬਣਦੀਆਂ, ਉਹਦੇ ਵਿੱਚ ਇਹੀ ਚੀਜ਼ ਲੱਗਦੀ ਆ ਤੇ ਉਹੀ ਚੀਜ਼ ਆਪਾਂ ਲਗਵਾਈ ਆ।
200 ਦੀ ਪਲਾਈ ਕੱਟ ਕੇ ਪਾ ਦੇ। ਪਲਾਈ, ਮੇਰੀ ਗੱਲ ਸੁਣ, ਇਹ ਵੀ ਹੋ ਸਕਦੀ ਆ, ਉਹਦਾ ਰਿਪੇਅਰ ਥੋੜਾ ਪੰਗਾ ਪੈਂਦਾ ਹੈਗਾ।
ਆਓ ਸਾਡੇ ਸਾਹਮਣੇ ਕੋਠੀ ਇੱਕ ਤੁਸੀਂ ਦੇਖ ਸਕਦੇ ਹੋ, ਉਹਦੇ ਨਾਲੋਂ ਕਾਫੀ ਉੱਚਾ, ਤੇ ਬਾਈ ਕਹਿੰਦਾ ਉਹ ਝਰੀ ਮਾਰ ਕੇ ਵਿੱਚ ਪਾਇਆ। ਆਹ ਜਿਹੜੇ ਚੀਜ਼ ਆਪਾਂ ਲਗਵਾਏ ਆ ਨਾ,
ਇਹਦੀ ਰਿਪੇਅਰ ਸੌਖੀ ਆ, ਵਧੀਆ।
ਇਹਦੀ ਰਿਪੇਅਰ ਵੀ ਸੌਖੀ ਆ। ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਟੁੱਟ ਜਵੇ ਤੇ ਇਹਦੀ ਰਿਪੇਅਰ ਹੋ ਸਕਦੀ ਹੈ ਨਾ? ਨਹੀਂ ਤਾਂ ਉਹਦੇ ਵਿੱਚ ਪੱਥਰ ਦੇ ਵਿੱਚ ਮਾਰਨਾ ਪੈਣਾ ਫਿਰ, ਹਨਾ?
ਬਿਲਕੁਲ। ਹਾਂ।
ਓਕੇ, ਠੀਕ ਆ। ਅੱਜ ਤੱਕ ਕਦੀ ਇਹਦਾ ਹੋਇਆ ਨਹੀਂ ਵੀ ਟੁੱਟਾ ਹੋਵੇ, ਟੁੱਟਦਾ ਟੁੱਟਦਾ ਨਹੀਂ ਹੁੰਦਾ ਨਾ?
ਟੁੱਟਦਾ ਨਹੀਂ।
ਕਿਉਂਕਿ ਲੌਕ ਆ ਨਾ ਪੱਕੇ, ਇਹ ਸਾਰਾ ਫਿਕਸ ਹੋ ਜਾਣਾ।
ਕੁਦਰਤੀ ਜੇ ਟੁੱਟ ਗਿਆ ਤਾਂ ਟੁੱਟ ਗਿਆ, ਨਹੀਂ ਉੱਦਾਂ ਨਹੀਂ ਟੁੱਟਦਾ ਹੈਗਾ। ਉੱਦਾਂ ਜੋ ਮਰਜ਼ੀ ਇੱਥੇ ਤੋੜ ਸਕਦੇ ਮਾਰੋ, ਕੁਛ ਵੀ ਕਰੋ, ਨਹੀਂ ਹੁੰਦਾ ਹੈਗਾ।
ਹੂੰ ਪੱਕਾ ਜੋੜ ਫੈਵਿਕਲ ਦਾ। ਆਹ ਲੌਕ ਆ, ਦੇਖ ਸਕਦੇ ਹੋ ਤੁਸੀਂ।
ਜ਼ਿਆਦਾ ਹੋ ਗਿਆ।
ਚੈੱਕ ਤਾਂ ਕਰ, ਦੋ ਸੂਤ ਕਿਹਾ ਸੀ।
ਇੱਕ ਮਿੰਟ ਦੇਖੀ ਭਾਜੀ।
ਬਿਲਕੁਲ 0 0 ਆ ਬਾਊ।
ਬਿਲਕੁਲ ਓਕੇ।
ਥੱਲੇ ਦੇਖ, ਥੱਲੇ। ਠੀਕ ਆ।
ਇਹ 'ਚ ਥੋੜੀ ਪੈਕਿੰਗ ਪੈਣੀ ਪੈਣੀ ਇੱਕ। ਇਹ 'ਚ ਪੈਕਿੰਗ ਰੱਖੀ ਨਹੀਂ ਸੀ ਤੂੰ ਥੱਲੇ?
ਕਿਹਦੇ ਵਿੱਚ ਪੈਣੀ?
ਅਗਲਾ ਸ਼ੀਸ਼ਾ ਪਾਉਣ
ਜਾਮ ਕਰ ਜਾਮ ਜਾਮ ਦੇ ਮੈਂ ਹੱਥ
ਆਣ ਦੇ ਮੇਰੇ ਵੱਲ ਨੂੰ।
ਜਦੋਂ ਪੂਰਾ ਤਿਆਰ ਹੋ ਗਿਆ
ਰੱਖ ਲਾ, ਬਾਅਦ ਚ ਦੇਖ
ਚੱਲ।
ਫਿਰ ਤੁਹਾਨੂੰ ਦਿਖਾਵਾਂਗੇ ਜੀ ਕਿੰਨੀ ਗ੍ਰੇਸ ਬਣਦੀ ਇਹਦੀ।
ਇਹ ਕੁਛ ਕਰਨਾ ਕਰਨਾ ਨਾ, ਬਸ ਬਸ ਬਸ। ਹੁਣ ਇੱਧਰ ਮੰਗਦਾ ਪੈਕਿੰਗ।
ਇੰਨਾ ਰਹਿ ਗਿਆ।
ਤਾਈਓ ਕਹਿ ਰਹੀ ਸੀ ਨਾ, ਲੈਣ ਦੇਣ ਇੱਧਰ ਪਾ ਦੇਣਾ।
ਹਜੇ ਇਹਦੇ ਲੌਕ ਕੱਸਣੇ, ਹਜੇ ਇਹਦੇ ਉੱਪਰ ਸਟੀਲ ਲੱਗਣੀ, ਕਾਫੀ ਕੰਮ ਬਾਕੀ ਹੈ ਨਾ।
ਤੇ ਮੁਕਾਮ ਤੇ ਇਸ ਵਿੱਚ ਲਾ ਦੂੰ ਨਹੀਂ ਆਊਗਾ ਯਾਰ, ਜਿੱਥੇ ਹੈਗਾ ਉੱਥੇ ਸੈੱਟ ਰਹਿਣਾ ਹੈਗਾ ਯਾਰ।
ਹੋਊਗਾ ਇਹ।
ਪਿੱਲਰ ਦੇ ਚੱਕਰ ਦਾ ਪਿੱਲਰ ਥੋੜਾ ਅੱਗੇ ਪਿੱਛੇ ਹੈਗਾ। ਹੁਣ ਕੀ ਕਰਨਾ?
ਮੈਂ ਕਿਹਾ ਲੋੜ ਪਊਗੀ ਅੱਗੇ ਤੇ ਪਾ ਲਵਾਂ।
ਇਹਨੂੰ ਕੱਸ ਲਾ ਫਿਰ। ਇਹਨੂੰ ਧੱਕਾ ਮਾਰ ਜਾ ਕੇ ਪਹਿਲਾਂ ਯਾਰ। ਇਹਨੂੰ ਇਹ ਕੱਸਿਆ ਹੋਇਆ।
ਇਹ ਕਿੱਥੇ ਕੱਸਿਆ ਸੀ? ਪਰਲਾ ਨਹੀਂ ਕੱਸਿਆ।
ਮੈਨੂੰ ਤਾਂ ਦੇਖ ਕੇ ਡਰ ਲੱਗੀ ਜਾਂਦਾ ਵੀ ਡਿੱਗ ਨਾ ਪਵੇ।
ਨਹੀਂ।
ਲਓ ਜੀ, ਹੁਣ ਸਟੀਲ ਲੱਗਣ ਲੱਗੀ ਆ ਉੱਪਰ। ਉੱਪਰ ਲਾਉਣ ਲੱਗੇ ਸਟੀਲ।
ਹਾਂਜੀ ਹਾਂਜੀ।
ਇਹਨਾਂ ਸਾਰੀ ਗ੍ਰੇਸ ਆਊਗੀ ਹੈ ਨਾ?
ਹਾਂਜੀ ਭਾਜੀ।
ਮੋਟੀ ਆ ਕਾਫੀ ਸਟੀਲ, ਦੇਖ ਸਕਦੇ ਹੋ ਤੁਸੀਂ। ਸ਼ੀਸ਼ਾ ਤਾਂ ਲੱਗ ਗਿਆ, ਹੁਣ ਇਹਦੇ ਉੱਪਰ ਸਟੀਲ ਲੱਗਣੀ ਹੈ।
ਇਹ ਵੈਲਡਿੰਗ ਸੈੱਟ ਆ।
ਆ ਮਸ਼ੀਨ ਕੀ ਹੈ, ਵੈਲਡਿੰਗ ਸੈੱਟ?
ਹਾਂਜੀ। 15 ਇੰਚੀ।
ਬਹੁਤ ਬਰੀਕੀ ਦਾ ਕੰਮ ਆ ਤੁਹਾਡਾ ਵੀ।
15 ਇੰਚੀ 570।
ਵਾਹ, ਕੀ ਬਾਤ ਆ, ਦੇਖ ਸਕਦੇ ਹੋ ਤੁਸੀਂ, ਸਿਰੇ ਕਰਦਾ। ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿੱਦਾਂ ਲੱਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ ਫਾਈਨਲ ਲੁੱਕ, ਤੇ ਦੱਸਿਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ। ਆਹ ਥੋੜਾ ਹਜੇ ਬੰਨਿਆ ਹੋਇਆ ਨਾ, ਸਵੇਰੇ ਕਹਿੰਦੇ ਖੋਲ ਦਿਓ। ਇਧਰਲੀ ਸਾਈਡ ਵੀ, ਇਧਰਲੀ ਸਾਈਡ ਵੀ ਟੇਪ ਲੱਗੀ ਹੈ। ਤੇ ਇਹਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ, ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਾ ਜੀ। ਦੱਸਿਓ ਜੀ ਕਿੱਦਾਂ ਲੱਗੀ ਹੈ ਜੀ ਫਾਈਨਲ ਲੁੱਕ ਕੋਠੀ ਦੀ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਕਮੈਂਟ ਜ਼ਰੂਰ ਕਰਿਓ ਜੀ। Hussan PP vlogs channel subscribe ਕਰ ਲਓ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ।